ਚਲੋ ਜਾਈਏ।
ਹਾਂਜੀ, ਤੁਸੀਂ ਜਾਓ, ਕੱਲ੍ਹ ਨੂੰ ਬੈਠ ਕੇ ਆ ਜਾਈਏ। ਜ਼ਰੂਰੀ ਆਪਾਂ ਕਿਤੇ ਜਾਂਦੇ ਵਾਹਿਗੁਰੂ ਜੀ, ਪਿੱਛੇ ਬੈਠੋ।
ਹਾਂਜੀ, ਸਾਡੀ ਲੈਬ ਦਾ ਨਾਮ ਹੈ ਲਾਈਫ ਕੇਅਰ ਫਾਊਂਡੇਸ਼ਨ, ਸਾਡੀ ਸੰਸਥਾ ਹੈ। ਉਹਦੇ ਤਹਿਤ ਇੱਥੇ ਅਸੀਂ 118ਵਾਂ ਸੈਂਟਰ ਖੋਲ੍ਹਿਆ ਜੀ ਅੱਜ ਮੂਨਕ ਵਿਖੇ, ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ। ਤੇ ਇਸ ਤੋਂ ਪਹਿਲਾਂ ਅਸੀਂ 117 ਸੈਂਟਰ ਟੋਟਲ ਪੰਜਾਬ, ਹਰਿਆਣਾ, ਹਿਮਾਚਲ 'ਚ ਖੋਲ੍ਹ ਚੁੱਕੇ ਹਾਂ। ਇਸ ਲੈਬੋਰੇਟਰੀ ਦੀ ਇਹ ਵਿਸ਼ੇਸ਼ਤਾ ਹੈ ਕਿ ਸਾਰੇ ਟੈਸਟ ਜਾਇਜ਼ ਰੇਟਾਂ ਤੇ ਹੁੰਦੇ ਆ, ਨਾਰਮਲ ਚਾਰਜਿਸ ਕਰਦੇ ਹਾਂ ਅਸੀਂ 75% ਆਫ ਤੇ। ਪਲੱਸ ਜਿਹੜੇ ਡਾਇਲਿਸਿਸ ਦੇ ਪੇਸ਼ੈਂਟ ਹੈ, ਉਹਨਾਂ ਦੇ 37 ਟੈਸਟ, 37, ਤੇ ਕੈਂਸਰ ਦੇ ਕੀਮੋਥੈਰੇਪੀ ਤੋਂ ਪਹਿਲਾਂ ਹੁੰਦੇ ਆ 48 ਟੈਸਟ, ਉਹ ਅਸੀਂ ਫ੍ਰੀ ਆਫ ਕੋਸਟ ਕਰਦੇ ਹਾਂ ਜੀ। ਸੋ ਸਾਡੀ ਇਹ 118ਵਾਂ ਸੈਂਟਰ ਹੈ ਜੀ ਮੂਨਕ ਵਿਖੇ, ਤੇ ਸਾਡਾ ਮੇਨ ਜਿਹੜੀ ਲੈਬ ਹੈ ਜੀ, ਉਹ ਡੇਰਾਬੱਸੀ ਵਿਖੇ। ਇਹ ਜੀ ਆਪਾਂ ਇੱਥੇ ਕਲੈਕਸ਼ਨ ਸੈਂਟਰ ਖੋਲ੍ਹਿਆ ਮੇਨਲੀ, 7 ਤੋਂ 12 ਵਜੇ ਤੱਕ ਇਹ ਖੁੱਲ੍ਹੀ ਰਹੇਗੀ। ਇੱਥੋਂ ਸੈਂਪਲ ਸਾਡੇ ਲੈ ਜਾਣਗੇ ਡਾਕਟਰ ਸਾਹਿਬ, ਜਿਹੜੇ ਮੁੰਡੇ ਆਪਣੇ ਲੈਬ ਨੇ ਜੀ, ਤੇ 7 ਤੋਂ 12 ਤੱਕ ਸੈਂਪਲ ਕਲੈਕਟ ਕਰਨਗੇ। ਉਸ ਤੋਂ ਬਾਅਦ ਮੇਨ ਲਾਇਬ੍ਰੇਰੀ, ਮੇਨ ਲੈਬ ਸੌਰੀ, ਜਾਂਦੇ ਨੇ ਜੀ ਫਿਰ ਡੇਰਾਬੱਸੀ। ਉੱਥੇ ਰਿਪੋਰਟ ਤਿਆਰ ਹੋ ਕੇ ਆਪਣੇ ਫੋਨ ਤੇ ਅੱਜ ਜੇ ਆਪਾਂ ਅੱਜ ਟੈਸਟ ਕਰਾਵਾਂਗੇ ਤਾਂ 8 ਵਜੇ ਰਾਤ ਨੂੰ ਆਪਣੇ ਫੋਨ 'ਚ ਟੈਕਸਟ ਮੈਸੇਜ ਆ ਜਾਊਗਾ ਜੀ।
ਪਹਿਲਾਂ ਤਾਂ ਸਿੰਘ ਸਾਹਿਬ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਤਾਂ ਮੈਂ ਕਹਿਣਾ ਚਾਹੂੰਗਾ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਸ਼ੀਰਵਾਦ ਸਦਕਾ ਜਿਹੜਾ ਸਾਡਾ ਲਾਈਫ ਕੇਅਰ ਦਾ ਯੂਨਿਟ ਸਾਡੇ ਮੂਨਕ ਗੁਰਦੁਆਰਾ ਨੌਵੀਂ ਪਾਤਸ਼ਾਹੀ ਵਿਖੇ ਅੱਜ ਆਗਾਜ਼ ਹੋਇਆ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਬਾਠ ਸਾਹਿਬ ਆਏ ਨੇ, ਪੂਰੀ ਟੀਮ ਹੈ ਉਹਨਾਂ ਦੀ, ਤੇ ਬਲ ਸਾਹਿਬ ਨੇ ਬਹੁਤ ਮਿਹਨਤ ਕੀਤੀ ਇਹਦੇ ਵਿੱਚ, ਚੌਹਾਨ ਸਾਹਿਬ ਨੇ, ਸਾਰੇ ਨਗਰ ਦੀ ਮਿਹਨਤ ਦੇ ਸਦਕਾ ਜਿਹੜਾ ਹੈਗਾ ਇਹ ਚੈਰੀਟੇਬਲ ਦੇ ਜਿਹੜਾ ਇਹ ਲੈਬ ਹੈ, ਉਹਦਾ ਆਗਾਜ਼ ਹੋਇਆ। ਤੇ ਸਾਰੀ ਮੈਂ ਲਿਸਟ ਪੜ੍ਹ ਰਿਹਾ ਸੀ ਕਿ ਬਹੁਤ ਜ਼ਿਆਦਾ ਪੇਸ਼ੈਂਟ ਅੱਜ ਜਿਹੜੇ ਹੈਗੇ, ਮੈਨੂੰ ਲੱਗਦਾ ਕਿ ਕਰੀਬ 200 ਦੇ ਕਰੀਬ ਪੇਸ਼ੈਂਟ ਜਿਹੜੇ ਹੈਗੇ ਉਹਨਾਂ ਦੇ ਟੈਸਟ ਹੋ ਰਹੇ ਨੇ। ਤਾਂ ਬਹੁਤ ਲੋੜ ਸੀ ਆਪਣੇ ਇਲਾਕੇ ਨੂੰ ਇਸ ਚੀਜ਼ ਦੀ, ਕਿਉਂਕਿ ਬਹੁਤ ਆਪਾਂ ਪਹਿਲਾਂ ਦੇਖ ਕੇ ਵੀ ਹਟੇ, ਇਹਨਾਂ ਨੇ ਉਪਰਾਲਾ ਕੀਤਾ ਹੈ ਤੇ ਆਪਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਉਪਰਾਲਾ ਸੱਚੇ ਪਾਤਸ਼ਾਹ ਬਹੁਤ ਵਧੀਆ ਉਪਰਾਲਾ ਹੈ ਤੇ ਸਾਰੀ ਸੰਗਤ ਇਹਦਾ ਲਾਹਾ ਲਵੇ ਤੇ ਵੱਧ ਤੋਂ ਵੱਧ ਟੈਸਟ ਕਰਾ ਕੇ ਆਪਣੇ ਬੋਡੀ ਦੇ ਤੇ ਇਹ ਆਪਣੇ ਆਪ ਨੂੰ ਤੰਦਰੁਸਤ ਮਹਿਸੂਸ ਕਰਨ।